ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੇ Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। Chardikla Panjab. ਤੇ ਕੀ ਹਾਲ ਚਾਲ ਹੈ ਵੀਰਿਆਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ। ਤੇ ਅੱਜ ਕੀ ਵਿਖਾਣ ਵਾਲੇ ਹੋ ਜੀ?
ਬਿਲਕੁਲ।
ਅੱਜ ਆਪੇ ਉਜ਼ਮਾ ਹੀ ਕੋਈ ਵੀਡੀਓ ਲੈ ਕੇ ਆਏ ਆ।
ਅੱਜ ਹਾਂ, ਮੈਂ ਇੱਕ ਵੀਡੀਓ ਦੇਖ ਰਹੀ ਸੀ ਤੇ ਮੇਰੇ ਸਾਹਮਣੇ ਆਈ, ਮੈਂ ਕਿਹਾ ਇਹਨੂੰ ਮਤਲਬ ਆਪਾਂ ਨੂੰ ਫੁੱਲ ਦੇਖਣਾ ਚਾਹੀਦਾ। ਮੈਂ ਕਿਹਾ ਫਿਰ ਸੰਭਾਲ ਕੇ ਰੱਖ ਲੈਣੀ ਆ,
ਹਮ।
ਹਾਂ।
ਆਪਣੀਆਂ ਭੈਣਾਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਦੇਖਾਂਗੇ। ਕਹਿੰਦੇ ਪੰਜਾਬ ਤੋਂ ਹਜ਼ੂਰ ਸਾਹਿਬ ਤੱਕ ਨਾ ਇੱਕ ਬੱਸ ਸਰਵਿਸ ਸ਼ੁਰੂ ਹੋਈ ਆ ਇੰਡੀਆ ਤੇ ਕੈਨੇਡਾ ਦੇ ਬਾਹਮੀ ਤਾਵੁਨ ਦੇ ਨਾਲ,
ਓ ਓ
ਅੱਛਾ।
ਤੇ ਉਹ ਕਾਫੀ ਕੋਈ ਲਗਜ਼ਰੀ ਬੱਸ ਆ, ਤੇ ਮੈਂ ਕਿਹਾ ਦੇਖਣਾ ਚਾਹੀਦਾ ਵਾ।
ਜ਼ਬਰਦਸਤ।
ਵਾਰਿਸ ਸਾਹਿਬ ਵੀ ਜ਼ਿਕਰ
ਅੱਛਾ, ਉਸ ਬੱਸ
ਹਮ।
ਕਰਨ ਡਏ ਸੀ, ਮੈਂ ਬੱਸ ਦੇਖੀ ਕੋਈ।
ਤੋਂ ਰਿਲੇਟਡ ਇਨਫੋਰਮੇਸ਼ਨ ਮਿਲੇਗੀ।
ਹਾਂ।
ਹਾਂਜੀ, ਉਸ ਬੱਸ ਤੋਂ ਰਿਲੇਟਡ ਜਿਹੜੀ ਪੰਜਾਬ ਤੋਂ ਹਜ਼ੂਰ ਸਾਹਿਬ ਤੱਕ ਜਾਏਗੀ,
ਅੱਛਾ।
ਹਮ, ਜ਼ਬਰਦਸਤ।
ਤੇ ਉਹਦੀ ਕੰਪਲੀਟ ਇਨਫੋਰਮੇਸ਼ਨ ਹੈ ਮੇਰੇ ਖਿਆਲ ਇਸ ਵੀਡੀਓ ਦੇ ਵਿੱਚ।
ਹਜ਼ੂਰ ਸਾਹਿਬ, ਹਜ਼ੂਰ ਸਾਹਿਬ ਗੋਲਡਨ ਟੈਂਪਲ।
ਉਹਦਾ ਟਾਈਟਲ ਵੀ ਇਹੀ ਦੱਸਣ ਡਿਆ ਆਪਾਂ ਨੂੰ। ਹਾਂਜੀ,
ਉਹ ਤੇ ਦਰਬਾਰ ਸਾਹਿਬ ਆ ਦਰ
ਉਹ ਤੇ ਦਰਬਾਰ ਸਾਹਿਬ ਹੈ।
ਦਰਬਾਰ ਸਾਹਿਬ ਆ। ਚਲੋ ਆਪਾਂ ਵੀਡੀਓ ਵੇਖਦੇ ਆ ਨਾ,
ਹਜ਼ੂਰ ਸਾਹਿਬ ਵੀ ਉਹਨਾਂ ਦਾ
ਹਮ।
ਫਿਰ ਆਪਾਂ ਨੂੰ ਮਜ਼ੀਦ ਇਨਫੋਰਮੇਸ਼ਨ ਮਿਲੇਗੀ।
ਗੁਰਦੁਆਰਾ ਹੀ ਆ।
ਸਟਾਰਟ ਕਰੀਏ ਫਿਰ।
ਹਾਂਜੀ।
ਇੰਡੋ ਕੈਨੇਡੀਅਨ ਕੰਪਨੀ ਦੇ ਵੱਲੋਂ ਪੰਜਾਬ ਤੋਂ ਹਜ਼ੂਰ ਸਾਹਿਬ ਦੇ ਲਈ ਬੱਸ ਸਰਵਿਸ ਸ਼ੁਰੂ ਕੀਤੀ ਗਈ ਹੈ।
ਹਜ਼ੂਰ ਸਾਹਿਬ ਗੁਰਦੁਆਰਾ।
ਇਹ ਬੱਸ ਦੇ ਵਿੱਚ ਕੀ ਕੀ ਸਹੂਲਤਾਂ ਨੇ, ਕਿੰਨੇ ਸਮੇਂ ਦੇ ਵਿੱਚ ਇਹ ਬੱਸ ਪੰਜਾਬ ਤੋਂ ਹਜ਼ੂਰ ਸਾਹਿਬ ਪਹੁੰਚ ਜਾਂਦੀ ਹੈ,
ਇੰਡੋ ਕੈਨੇਡੀਅਨ, ਵਾਓ।
ਓ
ਕਿੰਨੀ ਇਹਦੀ ਟਿਕਟ ਹੈਗੀ ਹੈ, ਕਿੰਨੇ ਘੰਟਿਆਂ ਦਾ ਇਹਦਾ ਸਫ਼ਰ ਲੱਗਦਾ ਹੈ, ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰ ਤੋਂ ਚੱਲਦੀ ਹੈ, ਤਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦੇ ਹਾਂ।
ਜਾਂ ਪੰਜਾਬ ਦੇ ਸ਼ਹਿਰਾਂ ਤੋਂ ਚੱਲ।
ਸਭ ਤੋਂ ਪਹਿਲਾਂ ਤੁਹਾਨੂੰ ਇਹ ਬੱਸ ਦਿਖਾਉਂਦੇ ਹਾਂ ਕਿ ਇਹਦਾ ਬੱਸ ਦਾ ਕਿਹੋ ਜਿਹਾ ਸਫ਼ਰ ਹੈਗਾ, ਕਿਉਂਕਿ ਲੰਬਾ ਰੂਟ ਹੈਗਾ ਤਾਂ ਕਾਫੀ ਸਮਾਂ ਲੱਗ ਜਾਂਦਾ ਹਜ਼ੂਰ ਸਾਹਿਬ ਨੂੰ ਜਾਂਦਿਆਂ।
ਜ਼ਬਰਦਸਤ
ਤਾਂ
ਇੱਕ ਮਿੰਟ ਯਾਰ, ਪਹਿਲੇ ਤੇ ਵੇਖੋ ਨਾ ਕਿ ਹੈ ਕਿੰਨੀ ਮਜ਼ੇ ਦੀ ਹੈ,
ਲਗਜ਼ਰੀ ਬੱਸ ਹੈ ਸਰ।
ਲਗਜ਼ਰੀ ਬੱਸ ਲੱਗ ਰਹੀ ਆ ਯਾਰ।
ਕਿੰਨੀ ਲਗਜ਼ਰੀ ਆ।
ਨਹੀਂ, ਮੈਨੂੰ ਲੱਗਦਾ ਹੈ ਕਿ ਹਜ਼ੂਰ ਸਾਹਿਬ ਨਾ ਉਹ ਨਹੀਂ ਹੈ,
ਨਨਕਾਣਾ ਸਾਹਿਬ ਨੂੰ ਕਹਿੰਦੇ ਮੈਨੂੰ ਲੱਗਦਾ।
ਹਜ਼ੂਰ ਸਾਹਿਬ ਗੁਰਦੁਆਰਾ ਹੀ ਆ ਯਾਰ ਉਹਨਾਂ ਦਾ। ਹਜ਼ੂਰ ਸਾਹਿਬ ਗੁਰਦੁਆਰਾ ਹੈ।
ਲੇਕਿਨ ਗੋਲਡਨ ਟੈਂਪਲ ਨਹੀਂ ਹੈ।
ਗੋਲਡਨ ਟੈਂਪਲ ਤੇ ਦਰਬਾਰ ਸਾਹਿਬ, ਹਜ਼ੂਰ ਸਾਹਿਬ ਵੀ ਗੁਰਦੁਆਰਾ ਹੀ ਹੈ।
ਹਮ ਹਮ
ਅੱਛਾ, ਮੈਨੂੰ ਲੱਗਦਾ ਇਹ ਉਹ ਹਜ਼ੂਰ ਸਾਹਿਬ ਉਹੀ ਹੈ ਜਿਹਨੂੰ ਸੱਚਖੰਡ ਕਹਿੰਦੇ ਆ, ਹਨਾ?
ਹਾਂ ਹਾਂ, ਉਹੀ ਮਹਾਰਾਸ਼ਟਰ ਦੇ ਵਿੱਚ ਆ।
ਹਮ
ਮਹਾਰਾਸ਼ਟਰ ਦੇ ਵਿੱਚ ਵਾ ਸ਼ਾਇਦ ਇਹ ਉਹੀ ਆ
ਹਮ,
ਉਹ ਰਿਵਰ
ਗੁਰਦੁਆਰਾ।
ਗੋਦਾਵਰੀ ਨਹਿਰ ਦੇ ਕਿਨਾਰੇ ਦੇ ਉੱਤੇ।
ਦੇ, I think river ਦੇ, ਹਾਂ ਉਹੀ ਆ,
ਹਾਂ ਹਾਂ, ਉਹੀ ਹੈ।
ਹਾਂ।
ਉਹੀ ਆ ਹਜ਼ੂਰ ਸਾਹਿਬ।
ਹਮ।
ਚਲੋ ਫਿਰ, ਲਗਜ਼ਰੀ ਤੇ ਬਹੁਤ ਲੱਗਣ ਡਿਆ ਯਾਰ, ਜ਼ਬਰਦਸਤ ਲੱਗਣ ਡਈ ਆ।
ਲਗਜ਼ਰੀ ਬੱਸ।
ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ ਨੇ। ਜਿਵੇਂ ਲੋਕ ਟ੍ਰੇਨ ਦੇ ਵਿੱਚ ਜਾਂਦੇ ਨੇ ਕਿ ਉੱਥੇ ਖੁੱਲ੍ਹਾ ਡੁੱਲਾ ਸਫ਼ਰ ਹੁੰਦਾ, ਪਰ ਟ੍ਰੇਨ ਦੇ ਵਿੱਚ ਕਿਹਾ ਜਾਂਦਾ ਕਿ ਸਮਾਂ ਬਹੁਤ ਲੱਗਦਾ ਹੈ। ਜੇਕਰ ਪਲੇਨ ਤੇ ਕੋਈ ਜਾਂਦਾ ਤਾਂ ਕਹਿੰਦੇ ਨੇ ਕਿ ਟਿਕਟਾਂ ਬਹੁਤ ਹੈਗੀਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਬੱਸ ਹੁਣ ਸ਼ੁਰੂ ਕੀਤੀ ਗਈ ਹੈ, ਤਾਂ ਇਹਦੇ ਵਿੱਚ ਕੀ ਕੀ ਸਹੂਲਤਾਂ ਨੇ, ਟ੍ਰੇਨ ਜਾਂ ਹਵਾਈ ਸਫ਼ਰ ਦੇ ਨਾਲੋਂ ਕਿਵੇਂ ਇਹ ਬੈਟਰ ਹੋ ਸਕਦੀ ਹੈ, ਤਾਂ ਇਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੰਦੇ ਹਾਂ।
ਸਲੀਪਰ ਬੱਸ ਆ ਨਾ?
ਸਭ ਤੋਂ ਪਹਿਲਾਂ ਤੁਸੀਂ ਇਹ ਬੱਸ ਦੇਖੋ ਕਿ ਅੰਦਰੋਂ ਕਿਵੇਂ ਦੀ ਇਹ ਨਜ਼ਰ ਆਉਂਦੀ ਹੈ, ਤਾਂ ਇਹਦੇ ਵਿੱਚ ਕੀ ਕੀ ਸਹੂਲਤਾਂ ਰੱਖੀਆਂ ਗਈਆਂ ਨੇ।
ਬੱਸ ਤੇ ਵਾਕਈ ਸਹੀ ਹੈ ਨਾ, ਖੁੱਲੀ ਆ, ਨਾਲੇ ਸੀਟਾਂ ਖੁੱਲੀ ਹੈ।
ਤਾਂ ਇਹ ਸਾਰੀ ਬੱਸ ਇੱਕ ਕਿਸਮ ਦੇ ਨਾਲ ਸਲੀਪਰ ਬਣਾਈ ਹੋਈ ਹੈ। ਤੁਸੀਂ ਇਹਦੇ ਵਿੱਚ ਬੈਠ ਵੀ ਸਕਦੇ ਹੋ, ਆਰਾਮ ਕਰਨਾ ਤਾਂ ਸੌਂ ਵੀ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹਦੀਆਂ ਸੀਟਾਂ ਬਣਾਈਆਂ ਗਈਆਂ ਨੇ। ਤਾਂ ਇੱਕ ਪਾਸੇ ਦੋ ਲੋਕਾਂ ਦੀਆਂ ਔਰ ਇੱਕ ਪਾਸੇ ਜਿਹੜੀ ਹੈ ਇੱਕ ਸਿੰਗਲ। ਤਾਂ ਸੰਗਤਾਂ ਇਹਦੇ ਵਿੱਚ ਬੈਠੀਆਂ ਹੋਈਆਂ ਨੇ। ਇਸ ਵੇਲੇ ਇਹ ਬੱਸ ਜਲੰਧਰ ਦੇ ਵਿੱਚ ਖੜੀ ਹੋਈ ਹੈ, ਕਿਉਂਕਿ ਅੰਮ੍ਰਿਤਸਰ ਤੋਂ ਅੱਠ ਵਜੇ ਇਹ ਬੱਸ ਚੱਲ ਕੇ ਤਾਂ ਇਸ ਵੇਲੇ ਜਲੰਧਰ ਦੇ ਵਿੱਚ ਪਹੁੰਚ ਗਈ ਹੈ। ਤਾਂ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਰੁਕਦੀ ਹੈ, ਇਹਦੇ ਬਾਰੇ ਵੀ ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ। ਤਾਂ ਸੰਗਤਾਂ ਇਸ ਵੇਲੇ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ, ਕਿਉਂਕਿ ਇਹ ਸੰਗਤਾਂ ਹਜ਼ੂਰ ਸਾਹਿਬ ਦੇ ਲਈ ਚਾਲੇ ਪਾ ਰਹੀਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਟ੍ਰੇਨ ਚੱਲਦੀ ਸੀ ਜਾਂ ਪਲੇਨ ਦਾ
ਅੱਛਾ, ਇੱਕ ਪਾਸੇ ਇੱਕ ਸੀਟ ਹੈ ਤੇ ਦੂਜੇ
ਹਾਂ, ਜਿਵੇਂ
ਇੱਕ ਪਾਸੇ ਦੋ ਪਾਸੇ,
ਸਫ਼ਰ ਦਾ ਲੋਕ
ਹੁੰਦੀ ਆ।
ਹਾਂ।
ਆਨੰਦ ਮਾਣਦੇ ਸੀਗੇ, ਤਾਂ ਉਸੇ ਤਰੀਕੇ ਦੇ ਨਾਲ ਇਹ ਬੱਸ ਹੁਣ ਸ਼ੁਰੂ ਕੀਤੀ ਗਈ ਹੈ ਇੰਡੋ ਕੈਨੇਡੀਅਨ ਕੰਪਨੀ ਦੇ ਵੱਲੋਂ।
ਵਾਓ। ਜਿਵੇਂ ਮਰਜ਼ੀ ਬੱਚੇ ਨਾਲ ਬਿਠਾ ਕੇ ਲੈ ਜਾਓ।
ਤਾਂ ਇਸ ਬੱਸ ਦੇ ਵਿੱਚ ਸਹੂਲਤਾਂ ਦੇਖੋ ਤੁਸੀਂ ਕਿ ਪੂਰੀ ਬੱਸ ਇਹ ਏਸੀ ਹੈਗੀ ਹੈ, ਇਹਦੇ ਵਿੱਚ ਪ੍ਰਾਈਵੇਸੀ ਹੈਗੀ ਆ ਕਿ ਇੱਕ ਪਾਸੇ ਪਰਦੇ ਲੱਗੇ ਹੋਏ ਨੇ।
ਹਾਂ, ਫੁੱਲੀ ਲਗਜ਼ਰੀਅਸ ਬੱਸ।
ਤਾਂ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਇਹਦੇ ਵਿੱਚ ਦਿੱਤੀਆਂ ਗਈਆਂ ਨੇ। ਜੇਕਰ ਤੁਸੀਂ ਆਰਾਮ ਕਰਨਾ ਚਾਹੁੰਦੇ ਹੋ ਤਾਂ ਆਰਾਮ ਕਰ ਸਕਦੇ ਹੋ, ਬੈਠ ਕੇ ਜਾਣਾ ਚਾਹੁੰਦੇ ਹੋ ਜਾਂ ਫੈਮਿਲੀ ਜਿਵੇਂ ਹੈਗੀ ਆ ਤਾਂ ਇਹ ਤਿੰਨ ਤਿੰਨ ਜਿਹੜੀਆਂ ਨੇ ਆਮੋ ਸਾਹਮਣੇ ਸੀਟਾਂ ਜਿਹੜੀਆਂ ਨੇ ਬੁੱਕ ਹੋ ਜਾਂਦੀਆਂ ਨੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਬੱਸ ਦੀ ਜਿਹੜੀ ਹੈ ਉਹ ਸੀਟ ਬੁੱਕ ਕਰਵਾ ਸਕਦੇ ਹੋ, ਉਸ ਤਰੀਕੇ ਦੇ ਨਾਲ ਤੁਹਾਨੂੰ ਇਹ ਮਿਲ ਜਾਣਗੀਆਂ। ਤਾਂ ਸਾਰੀਆਂ ਸੰਗਤਾਂ ਇਸ ਵੇਲੇ ਇੱਥੇ ਬੈਠੀਆਂ ਹੋਈਆਂ ਨੇ। ਤਾਂ ਕਿੰਨੇ ਘੰਟਿਆਂ ਦੇ ਵਿੱਚ ਇਹ ਬੱਸ ਇੱਥੋਂ ਪਹੁੰਚਾ ਦਿੰਦੀ ਹੈ, ਇਹਦੇ ਬਾਰੇ ਵੀ ਜਿਹੜੀ ਹੈ ਉਹ ਜਾਣਕਾਰੀ ਲਵਾਂਗੇ।
ਅੱਖਾਂ ਖੋਲੋ, ਬੱਸ ਵੇਖੋ ਬੱਸ।
ਤਾਂ ਤੁਹਾਨੂੰ ਇੱਥੇ ਪਿੱਲੋ ਔਰ ਜਿਹੜਾ ਉਹ ਬੜਾ ਵਧੀਆ
ਅੱਖਾਂ ਬੰਦ ਨਾ ਕਰੋ, ਬੱਸ ਚੈੱਕ ਕਰੋ।
ਮੈਂ ਬੱਸ ਹੀ ਸੋਚ ਰਹੀ ਸੀ।
ਇੱਥੇ ਪ੍ਰਬੰਧ ਕੀਤਾ ਹੋਇਆ। ਤਾਂ ਇਹ ਦੇਖੋ ਤੁਸੀਂ ਚਾਰਜਿੰਗ ਪੁਆਇੰਟ ਜਿਹੜੇ ਨੇ
ਬ- ਅੱਖਾਂ ਬੰਦ ਕਰ ਲਓ,
ਹਮ।
ਉਹ ਇਹਦੇ ਨਾਲ ਲੱਗੇ ਹੋਏ ਨੇ।
ਮੈਂ ਵੀ ਸੋ
ਤਾਂ ਇੱਥੇ ਕੰਫਰਟੇਬਲ ਸੀਟਾਂ
ਚਾਰਜਿੰਗ ਪੁਆਇੰਟਸ ਵੀ ਲੱਗੇ ਹੋਏ ਨੇ ਵਿੱਚ।
ਮੈਂ ਕਿਹਾ ਮੈਨੂੰ ਇਹੋ ਜਿਹੀ ਬੱਸ ਲੱਭੇ ਤੇ ਮੈਂ ਤੇ ਸੁੱਤੀ ਜਾਵਾਂ ਜਿੱਥੇ ਵੀ ਜਾਵਾਂ।
ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤਾਂ ਕਿ ਇਹਦੇ ਵਿੱਚ ਤੁਸੀਂ ਆਰਾਮਦਾਰੀ ਦੇ ਨਾਲ ਇੱਥੋਂ ਜਾ ਸਕਦੇ ਹੋ। ਜੇਕਰ ਤੁਸੀਂ ਇੱਥੇ ਲੰਮੇ ਪੈਣਾ ਚਾਹੁੰਦੇ ਹੋ, ਆਰਾਮ ਕਰਨਾ ਚਾਹੁੰਦੇ ਹੋ ਤਾਂ ਇੱਥੇ ਬੈਠ ਸਕਦੇ ਹੋ ਤੁਸੀਂ।
ਯਾਰ, ਅਗਰ ਤੁਸੀਂ ਟੇਕ ਵੀ ਲਾਣਾ ਚਾਹੁੰਦੇ, ਉੱਠ ਕੇ ਬਹਿ ਕੇ ਟੇਕ ਵੀ ਲਾ ਸਕਦੇ ਹੋ।
ਸ਼ੀਸ਼ੇ ਲੱਗੇ ਹੋਏ ਨੇ, ਤਾਂ ਕਲੀਨ ਪੂਰੀ ਤਰੀਕੇ ਦੇ ਨਾਲ ਬੱਸ ਹੈਗੀ ਹੈ। ਤਾਂ ਸਾਫ਼ ਸਫਾਈ ਦਾ ਜਿਹੜਾ ਉਹ ਵੀ ਪੂਰੇ ਤਰੀਕੇ ਦੇ ਨਾਲ ਖਿਆਲ ਰੱਖਿਆ ਗਿਆ। ਤਾਂ ਸੰਗਤਾਂ ਵੀ ਇੱਥੇ ਬੈਠੀਆਂ ਹੋਈਆਂ ਨੇ।
ਏਸੀ ਹਰ ਸੀਟ ਦੇ ਉੱਤੇ।
ਤਾਂ ਭਾਜੀ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਹਰੀਕਿਆਂ ਦੇ ਲਾਗੋਂ ਸੱਤੇ ਤੋਂ
ਅੱਛਾ ਜੀ, ਇਹ ਪਹਿਲੀ ਵਾਰੀ ਚੱਲੇ ਹੋ ਤੁਸੀਂ ਬੱਸ ਤੇ?
ਪਹਿਲੀ ਵਾਰੀ ਚੱਲੇ।
ਅੱਛਾ, ਪਹਿਲਾਂ ਕਦੇ ਗਏ ਹੋ ਹਜ਼ੂਰ ਸਾਹਿਬ ਤੁਸੀਂ?
ਪਹਿਲੋਂ ਟ੍ਰੇਨ 'ਤੇ ਜਾਂਦੇ ਰਹੇ।
ਠੀਕ ਹੈ, ਕਿਵੇਂ ਲੱਗ ਰਿਹਾ ਜੀ ਇਹਦਾ ਸਫ਼ਰ?
ਇਹ ਹੁਣ ਐਸੇ ਟਾਈਮ ਤੇ ਚੰਗਾ ਲੱਗਣ ਡਿਆ, ਹੁਣ ਸਾਰਾ ਸਫ਼ਰ ਕਰਾਂਗੇ ਤੇ ਫਿਰ ਦੱਸਾਂਗੇ।
ਅੱਛਾ, ਜਿਵੇਂ ਜਿਵੇਂ ਸਫ਼ਰ ਕਰੋਗੇ ਉਵੇਂ ਉਵੇਂ ਪਤਾ ਲੱਗੇਗਾ।
ਹਾਂ।
ਭਾਜੀ ਤੁਸੀਂ ਕਿੱਥੋਂ ਆਏ ਹੋ?
ਅਸੀਂ ਬਾਹਰੋਂ ਜਰਮਨ ਤੋਂ ਆਏ ਹਾਂ।
ਅੱਛਾ, ਜਰਮਨ ਤੋਂ ਆਏ ਹੋ,
ਓ।
ਹਾਂਜੀ, ਤੇ
ਠੀਕ ਹੈ।
ਕਿੰਨੇ ਆਰਾਮ ਨਾਲ ਦੇਖ ਲਓ, ਜਿਵੇਂ ਘਰ ਬੈੱਡ ਤੇ ਨਹੀਂ ਬੈਠੇ ਹੋਏ।
ਇੱਥੇ ਅਸੀਂ ਨਕੋਦਰ ਸ਼ਹਿਰ ਦੇ ਹਾਂ।
ਅੱਛਾ, ਪਹਿਲੀ ਵਾਰੀ ਚੱਲੇ ਹੋ ਹਜ਼ੂਰ ਸਾਹਿਬ ਕਿ ਜਾਂ ਪਹਿਲਾਂ ਜਾਂਦੇ ਸੀਗੇ?
ਫਸਟ ਟਾਈਮ ਇੱਥੇ ਬੱਸ ਰਾਹੀਂ ਚ ਆ ਰਹੇ ਹਾਂ।
ਅੱਛਾ, ਬੱਸ ਤੇ ਪਹਿਲੀ ਵਾਰੀ ਚੱਲੇ ਹੋ।
ਹਾਂ, ਹਾਂਜੀ, ਸਾਨੂੰ ਪਤਾ ਲੱਗਾ ਸੀਗਾ ਬੱਸ ਚੱਲ ਰਹੀ ਹੈ ਤੇ ਇਸ ਕਰਕੇ ਅਸੀਂ ਟਿਕਟਾਂ ਕਰਾਈਆਂ।
ਹਾਂ।
ਵੈਸੇ ਪਹਿਲਾਂ ਅਸੀਂ ਬਾਈ ਏਅਰ ਜਾਣਾ ਚਾਹੁੰਦੇ, ਸਾਨੂੰ ਟਿਕਟਾਂ ਨਹੀਂ ਮਿਲੀਆਂ।
ਅੱਛਾ।
ਓ।
ਹਾਂ, ਤੇ ਹੁਣ
Very good experience, first time.
ਵੀ ਤੁਹਾਡੀ ਐਡ ਆਈ ਸੀ ਤੇ ਅਸੀਂ ਉਹ ਦੇਖੀ ਤੇ ਅਸੀਂ ਫਿਰ ਟਿਕਟਾਂ ਬੁੱਕ ਕਰਾ ਲਈਆਂ ਦਵਾ ਦਵਾ।
ਅੱਛਾ,
ਅੱਛਾ।
ਹਾਂ ਤੇ ਹਾਂ, ਸਾਨੂੰ ਇਸ ਟਾਈਮ ਤੇ ਤਾਂ ਬਹੁਤ ਵਧੀਆ ਲੱਗ ਰਿਹਾ।
ਕਿਵੇਂ ਕਿਵੇਂ ਲੱਗ ਰਿਹਾ ਇਹਦਾ ਸਫ਼ਰ? ਅੱਛਾ,
ਬਾਕੀ ਹੁਣ ਜਾਵਾਂਗੇ ਤਾਂ ਇੰਜੋਏ ਕਰਾਂਗੇ ਤਾਂ ਬਹੁਤ।
ਵੈਸੇ ਕਹਿੰਦੇ ਬੈਠਦੇ ਹੀ ਫੀਲ ਆ ਜਾਂਦਾ ਬੰਦੇ ਨੂੰ ਕਿ ਵਧੀਆ ਰਹੂਗਾ ਕਿ ਕਿਵੇਂ?
ਹਾਂਜੀ, ਨਹੀਂ ਨਹੀਂ, ਬਹੁਤ
Very good experience, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਹਾਂ।
ਬਹੁਤ ਵਧੀਆ ਲੱਗ ਰਿਹਾ ਸਾਨੂੰ।
ਹੂੰ।
ਸਾਨੂੰ ਦੇਖ ਕੇ ਵਧੀਆ
ਨਹੀਂ ਨਹੀਂ,
ਦੇਖੋ ਨਾ, ਈਜ਼ੀ ਹੋ ਕੇ ਆਰਾਮ ਨਾਲ ਬੈਠ।
ਲੱਗ ਰਿਹਾ ਤੇ
ਹਾਂ।
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਵੀ ਸਾਨੂੰ
ਮੌਕਾ ਮਿਲਿਆ
ਵਾਸ਼ਰੂਮ ਹੈਗਾ।
ਹਾਂ, ਵਾਕਈ ਤੁਸੀਂ।
ਮੌਕਾ ਮਿਲ ਗਿਆ ਇਸ ਬੱਸ ਰਾਹੀਂ। ਅਸੀਂ ਉੱਦਾਂ ਵੀ ਸਫ਼ਰ ਕਰਦੇ ਇੰਡੋ ਕੈਨੇਡੀਅਨ ਬੱਸ
ਆ ਵੀਰੇ, ਇਹ ਬਾਕੀ ਸਾਰੀਆਂ ਗੱਲਾਂ ਛੱਡ ਦੋ, ਇੱਕ ਜਵਾਬ ਦੇ ਦੋ, ਵਾਸ਼ਰੂਮ ਹੈਗਾ? ਇਧਰੋਂ ਸਵਾਲ ਆਇਆ ਵਾ, ਵਾਸ਼ਰੂਮ ਹੈਗਾ ਵਿੱਚ? ਇਹ ਵੀ ਹੁਣ ਅੱਗੇ ਆ ਕੇ ਪਤਾ ਚੱਲੇਗਾ ਨਾ, ਜੇ ਵੀਡੀਓ ਪਈ ਆ ਬੀਬੀ।
ਰਾਹੀਂ, ਤੇ ਸਾਨੂੰ ਬਹੁਤ ਵਧੀਆ ਐਕਸਪੀਰੀਅੰਸ ਹੈ ਸਾਡਾ ਵੀ ਕੋਈ ਇੱਦਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਅੱਜ ਤੱਕ ਆਈ ਕੋਈ ਵੀ।
ਠੀਕ ਹੈ। ਠੀਕ ਹੈ, ਚਲੋ ਵਧੀਆ।
ਹਾਂਜੀ
ਇਹ ਤੁਸੀਂ ਅ, ਦੋ ਚੱਲੇ ਹਨਾ ਫੈਮਿਲੀ ਚੋਂ?
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਵਧੀਆ। ਇਹ ਉਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ ਸਾਰੀਆਂ ਸੀਟਾਂ।
ਮੈਂ ਬੈਗ ਸ਼ੈਗ ਰੱਖ।
ਜੇਕਰ ਬੱਚੇ ਨੇ ਨਾਲ ਤਾਂ ਉਸ ਤਰੀਕੇ ਦੇ ਨਾਲ ਤੁਸੀਂ ਇਹ ਦੋ ਸੀਟਾਂ ਬੁੱਕ ਕਰਵਾ ਸਕਦੇ ਹੋ ਜੇਕਰ ਦੋ ਜਣੇ ਜਾ ਰਹੇ ਹੋ।
ਨਹੀਂ, ਮੀਆਂ ਬੀਵੀ ਤੇ ਰਾਤ ਨੂੰ ਤੇ ਸ਼ਾਇਦ।
ਜੇ ਫੈਮਿਲੀ ਦੇ ਤਿੰਨ ਮੈਂਬਰ ਨੇ ਤਾਂ ਤੁਸੀਂ ਸਾਹਮਣੇ ਵਾਲੀ ਸੀਟ ਇੱਕ ਨਾਲ ਬੁੱਕ ਕਰਵਾ ਸਕਦੇ ਹੋ।
ਹਮ,
ਤਾਂ ਉਸ ਤਰੀਕੇ ਦੇ ਨਾਲ ਬਣ- ਅ, ਬਣਾਈਆਂ ਹੋਈਆਂ ਨੇ ਇਹ ਸੀਟਾਂ ਸਾਰੀਆਂ।
ਹਾਂ ਯਾਰ, ਡਿਜ਼ਾਈਨ ਉਹਨਾਂ ਨੇ ਸਹੀ
ਤਾਂ ਪਿੱਛੇ ਤੱਕ ਇਹ ਬੱਸ ਹੈਗੀ ਹੈ,
ਬਹੁਤ ਅੱਛੀ
ਸਸਪੈਂਸ ਦੇ ਨਾਲ ਆ।
ਤਾਂ ਏਸੀ ਇਹਦੇ ਵਿੱਚ ਲੱਗਾ ਹੋਇਆ ਪੂਰਾ।
ਬੱਸ ਬਣਾਈ ਹੈ।
ਤਾਂ ਸਭ ਤੋਂ ਵੱਡੀ ਗੱਲ ਹੈ ਕਿ ਕਿੰਨੇ ਅ, ਘੰਟਿਆਂ ਦਾ ਇਹਦਾ ਜਿਹੜਾ ਉਹ ਸਫ਼ਰ ਹੈਗਾ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਤਾਂ ਜੇਕਰ ਤੁਸੀਂ ਜਿਵੇਂ ਟ੍ਰੇਨ ਦੇ ਵਿੱਚ ਬੰਦਾ ਤੁਰ ਫਿਰ ਸਕਦਾ, ਤਾਂ ਉਵੇਂ ਇਹਦੇ ਵਿੱਚ ਵੀ ਜਗ੍ਹਾ ਬਣੀ ਹੋਈ ਹੈ ਕਿ ਤੁਸੀਂ ਜੇਕਰ ਥੱਕਦੇ ਹੋ ਤਾਂ ਤੁਸੀਂ ਇਹਦੇ ਵਿੱਚ ਤੁਰ ਫਿਰ ਸਕਦੇ ਹੋ। ਰਸਤੇ ਦੇ ਵਿੱਚ ਸਟੇ ਕਿੱਥੇ ਹੋਏਗਾ, ਤਾਂ ਉਹਦੇ ਬਾਰੇ ਵੀ ਜਿਹੜੀ ਹੈ ਸਾਰੀ ਜਾਣਕਾਰੀ ਲੈਂਦੇ ਆ ਕਿ ਕਿੰਨਾ ਕੁ ਸਮਾਂ ਇਹਦੇ ਵਿੱਚ ਲੱਗਦਾ। ਤਾਂ ਸਹੂਲਤਾਂ ਤੁਹਾਨੂੰ ਦਿਖਾਤੀਆਂ ਨੇ ਕਿ ਕਿੰਨੀ ਸਾਫ਼ ਸੁਥਰੀ ਇਹ ਬੱਸ ਹੈਗੀ ਹੈ। ਤਾਂ ਉਸ ਤੋਂ ਬਾਅਦ ਇਹ ਬੱਸ ਹੁਣ ਅੱਗੇ ਕਿੱਥੇ ਜਾਏਗੀ, ਤਾਂ ਸਾਰੀ ਜਾਣਕਾਰੀ ਲੈਂਦੇ ਆ। ਤਾਂ ਭਾਜੀ ਇਹ ਅ, ਕਿੱਥੋਂ ਕਿੱਥੋਂ ਚੱਲਦੀ ਹੈ ਜੀ ਬੱਸ?
ਸਤਿ ਸ਼੍ਰੀ ਅਕਾਲ ਜੀ। ਇਹ ਬੱਸ ਜੀ ਆਪਣੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਾਲ ਗੇਟ ਤੋਂ ਚੱਲਦੀ ਹੈ ਜੀ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਤੱਕ
ਜੀ।
ਹਾਂ, ਸੱਚਖੰਡ।
ਜਾਂਦੀ ਹੈ ਜੀ।
ਠੀਕ ਹੈ ਜੀ। ਅੰਮ੍ਰਿਤਸਰ ਤੋਂ ਕਿੰਨੇ ਵਜੇ ਚੱਲਦੀ ਹੈ ਬੱਸ?
ਅੰਮ੍ਰਿਤਸਰ ਤੋਂ ਸਵੇਰੇ ਅੱਠ ਵਜੇ ਚੱਲਦੀ ਹੈ ਜੀ।
ਠੀਕ ਹੈ ਜੀ। ਤਾਂ ਕਿੰਨੇ ਘੰਟਿਆਂ ਦਾ ਸਫ਼ਰ ਇਹਦਾ ਰਹਿੰਦਾ, ਕਿੰਨੇ ਵਜੇ ਇਹ ਹਜ਼ੂਰ ਸਾਹਿਬ ਪਹੁੰਚ ਜਾਂਦੀ ਹੈ?
ਹਾਂਜੀ। ਇਹ ਸਰ ਪੈਂਤੀ ਤੋਂ ਸੈਂਤੀ ਘੰਟੇ ਦੇ ਵਿੱਚ ਵਿੱਚ ਹਜ਼ੂਰ ਪਹੁੰਚ ਜਾਂਦੀ, ਹਜ਼ੂਰ ਸਾਹਿਬ ਪਹੁੰਚ ਜਾਂਦੀ ਹੈ ਜੀ।
ਠੀਕ ਹੈ
ਹਾਂ, ਥੋੜ੍ਹੀ ਜਿਹੀ ਰਸਤੇ 'ਚ ਟ੍ਰੈਫਿਕ ਦੀ ਪ੍ਰੋਬਲਮ ਕਰਕੇ, ਸੜਕ ਬਣਨ ਕਰਕੇ ਥੋੜ੍ਹਾ ਜਿਹਾ ਕਈ ਵਾਰ ਜਾਮ ਜੂਮ ਕਰਕੇ ਟਾਈਮ ਵੱਧ ਵੀ ਲੱਗ ਜਾਂਦਾ, ਨਹੀਂ ਜੇ ਖੁੱਲ੍ਹਾ ਮਿਲ ਜੇ ਤਾਂ ਟਾਈਮ ਘੱਟ ਵੀ ਲੱਗਦਾ ਜੀ।
ਜੀ। ਠੀਕ ਹੈ।
ਹਾਂਜੀ।
ਰਸਤੇ ਦੇ ਵਿੱਚ ਸਟੇ ਕਿੱਥੇ ਕਿੱਥੇ ਰੱਖਦੇ ਹੋ?
ਰਸਤੇ 'ਚ ਹੁਣ ਰਾਜਪੁਰੇ ਸਟੇਅ ਕਰਾਂਗੇ ਜੀ,
ਠੀਕ ਹੈ।
ਸਟੇ ਕਰਕੇ ਜਾਂਦੇ ਆ ਨਾ।
ਫਿਰ ਦਿੱਲੀ ਕ੍ਰੋਸ ਕਰਕੇ ਕਰਾਂਗੇ ਜੀ, ਫਿਰ ਅੱਗੇ ਉਜੈਨ ਦੇ ਕੋਲ ਕਰਾਂਗੇ ਜੀ ਜਾ ਕੇ।
ਠੀਕ ਹੈ।
ਬਾਕੀ ਜਿੱਥੇ ਕਿਸੇ ਨੂੰ ਪ੍ਰੋਬਲਮ ਆਵੇ ਜਾਂ ਵਾਸ਼ਰੂਮ ਵਗੈਰਾ ਦੀ, ਜਾਂ ਉਹ ਫਿਰ ਜੋ ਕੋਈ ਕਿਤੇ ਕਹਿ ਦਿੰਦਾ ਜੀ,
ਹਾਂਜੀ।
ਹਾਂ, ਬੱਸ 'ਚ ਵਾਸ਼ਰੂਮ ਨਹੀਂ
ਆਪਾਂ ਫਿਰ ਉੱਥੇ ਜਾਂ ਟੋਲ ਟੈਕਸ ਜਾਂ ਕੋਈ ਪੈਟਰੋਲ ਪੰਪ ਦੇਖ ਕੇ ਰੋਕ ਲੈਂਦੇ ਹਾਂ ਜੀ।
ਠੀਕ ਹੈ, ਉੱਥੇ ਰੋਕ ਲੈਂਦੇ ਹੋ। ਤਾਂ ਜਿਵੇਂ ਕਿਸੇ
ਹਾਂਜੀ।
ਵਾਸ਼ਰੂਮ ਨਹੀਂ ਹੈਗਾ। ਪੈਂਤੀ ਤੋਂ ਸੈਂਤੀ ਘੰਟੇ ਲੱਗਦੇ ਆ, ਐਵੇਂ ਹੀ ਲਾ ਲਓ, ਐਵੇਂ ਹੀ ਲਾ ਲਓ ਕਿ ਜਿਵੇਂ ਆਪਣੇ ਕਰਾਚੀ ਤੋਂ ਪਿਸ਼ਾਵਰ ਜਾਣਾ ਹੋਵੇ।
ਹਜ਼ੂਰ ਸਾਹਿਬ ਜਾਂਦੇ ਹੋ।
ਹਾਂ।
ਹਮ।
ਠੀਕ ਆ, ਤੇ ਇੰਨੀ ਦੂਰ ਆ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ, ਇੰਨੀ ਦੂਰ
ਅੱਛਾ ਪੈਂਤੀ।
ਹਜ਼ੂਰ ਸਾਹਿਬ
ਆ।
ਤੁਸੀਂ ਮੇਰੀ ਤੁਸੀਂ ਮੇਰੀ ਇੱਕ ਗੱਲ ਨੋਟ ਨਹੀਂ ਕੀਤੀ।
ਕਾਫੀ ਦੂਰ ਹੈ ਅੰਮ੍ਰਿਤਸਰ ਤੋਂ।
ਤੁਸੀਂ ਮੈਂ ਤੁਸੀਂ ਪੈਂਤੀ ਸੈਂ ਉਹਨੇ ਪੈਂਤੀ ਘੰਟੇ ਕਿਹਾ ਤੇ ਮੈਂ ਕਿਹਾ ਸਹੀ ਆ।
ਸਹੀ ਆ।
ਹਮ, ਇਹੋ ਜਿਹੀ ਬੱਸ ਹੋਵੇ ਤੇ ਪੈਂਤੀ ਘੰਟੇ ਕੀ ਕਹਿੰਦੇ ਆ।
ਉਹ ਉਹ ਕੋਈ ਮਸਲਾ ਨਹੀਂ, ਲੇਕਿਨ ਮੈਂ ਮੈਂ ਨਾ ਡਿਸਟੈਂਸ ਵੇਖਣ ਡਈ ਸੀ ਕਿ
ਲੇਕਿਨ ਚੌਵੀ ਚੌਵੀ ਅੜਤਾਲੀ, ਡੇਢ ਕੁ
ਡਿਸਟੈਂਸ ਬਹੁਤ ਜ਼ਿਆਦਾ ਹੈ।
ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਦਾ ਇੰਨਾ ਡਿਸਟੈਂਸ ਵਾ।
ਦਿਨ ਲੱਗ ਹੀ ਜਾਂਦਾ। ਹਾਂ,
ਹਾਂ ਯਾਰ, ਇੰਨੀ ਦੂਰ।
ਠੀਕ ਆ, ਦੇਖੋ।
ਡੇਢ ਦਿਨ ਲੱਗ ਜਾਂਦਾ, ਡੇਢ ਦਿਨ।
ਲੰਚ ਕਰਨਾ ਜਾਂ ਡਿਨਰ ਕਰਨਾ, ਉਸ ਤਰੀਕੇ ਦੇ ਨਾਲ ਤੁਸੀਂ ਫਿਰ ਮਿੱਥੀ ਹੋਈ ਹੈ ਜਗ੍ਹਾ ਉਹ?
ਹਾਂਜੀ ਹਾਂ, ਉਹ ਵਿੱਚੀ ਹੋਈ ਹੈ ਜੀ।
ਠੀਕ ਹੈ, ਉੱਥੇ ਚਲੇ ਜਾਣਾ।
ਉਹ ਹੁਣ ਰਾਜਪੁਰੇ ਜੀ ਜਾ ਕੇ ਰਾਜਪੁਰੇ ਟਾਈਮ ਦੇਵਾਂਗੇ ਜੀ ਅੱਧੇ ਘੰਟੇ ਦਾ, ਉੱਥੇ ਚਾਹ ਪਾਣੀ ਪੀਣਾ ਜਿਹਨੇ ਬ੍ਰੇਕਫਾਸਟ ਕਰਨਾ, ਫਿਰ ਦਿੱਲੀ ਕ੍ਰੋਸ ਕਰਕੇ ਜੀ, ਫਿਰ ਸਵੇਰੇ ਉਜੈਨ ਜਾ ਕੇ ਜੀ।
ਠੀਕ ਹੈ। ਸੰਗਤਾਂ ਕਿੱਥੋਂ ਕਿੱਥੋਂ ਜ਼ਿਆਦਾ ਚੱਲਦੀਆਂ ਨੇ? ਅੰਮ੍ਰਿਤਸਰ ਹੋ ਗਿਆ, ਜਲੰਧਰ, ਲੁਧਿਆਣਾ, ਉਸ ਤੋਂ ਬਾਅਦ ਪੰਜਾਬ ਤੋਂ ਬਾਹਰੋਂ ਵੀ ਬਹਿ ਜਾਂਦੀਆਂ ਕੀ ਜੀ?
ਨਹੀਂ ਜੀ, ਫਿਲਹਾਲ ਤਾਂ ਪੰਜਾਬ ਤੋਂ ਹੀ ਆ ਜੀ, ਉਸ ਤੋਂ ਬਾਅਦ ਜਾ ਕੇ ਦਿੱਲੀ ਤੋਂ ਹੁੰਦੀ ਹੈ ਜੀ ਕਈ ਵਾਰ।
ਠੀਕ ਹੈ।
ਜੇ ਇੱਧਰੋਂ ਘੱਟ ਹੁਣ, ਪਹਿਲੀ ਗੱਲ ਤਾਂ ਇੱਥੋਂ ਹੀ ਫੁੱਲ ਜਾਂਦੀ ਹੈ ਜੀ ਗੱਡੀ, ਜੇ ਇੱਥੋਂ ਕੋਈ ਘੱਟ ਹੋਵੇ ਜੀ ਫਿਰ ਦਿੱਲੀ ਤੋਂ ਲੱਗ ਜਾਂਦੀ ਹੈ ਜੀ ਸਵਾਰੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇਹ ਬੱਸ ਦੀ ਜੇਕਰ ਕਿਸੇ ਨੇ ਸਫ਼ਰ ਕਰਨਾ ਹੈ ਤਾਂ ਕਿਵੇਂ ਉਹ ਟਿਕਟ ਬੁੱਕ ਕਰਵਾ ਸਕਦਾ ਔਰ ਕਿੰਨੀ ਇਹਦੀ ਟਿਕਟ ਰੱਖੀ ਹੈ?
ਉਹ ਉਹ ਉਹਦੀ ਟਿਕਟ ਹੈਗੀ ਜੀ ਚਾਰ ਹਜ਼ਾਰ ਰੁਪਇਆ ਇੱਕ ਸਵਾਰੀ ਦੀ, ਇੱਕ ਸਾਈਡ ਦੀ ਜੀ।
ਠੀਕ ਹੈ।
ਤੇ ਜੇ ਬੁੱਕ ਕਰਾਉਣੀ ਹੋਵੇ ਜੀ, ਆਪਣੇ ਦਫ਼ਤਰ ਨੇ ਜੀ,
ਬਿਲਕੁਲ ਮੁਨਾਸਬ।
ਮੁਨਾਸਬ ਕਿਰਾਇਆ।
ਹਾਲ ਗੇਟ ਵੀ ਦਫ਼ਤਰ ਆਪਣਾ, ਰਾਜਪੁਰੇ ਵੀ ਦਫ਼ਤਰ ਆਪਣਾ, ਜਲੰਧਰ ਆ ਜੀ, ਲੁਧਿਆਣੇ ਆ, ਫਗਵਾੜੇ ਆ, ਰਾਜਪੁਰੇ ਆ ਜੀ, ਸਾਰੇ ਦਫ਼ਤਰ ਨੇ ਜੀ।
ਠੀਕ ਹੈ। ਠੀਕ ਹੈ।
ਬਾਕੀ ਆਨਲਾਈਨ ਵੀ ਟਿਕਟ ਬੁੱਕ ਕਰਾ ਸਕਦੇ ਆ ਜੀ।
ਠੀਕ ਹੈ। ਤਾਂ ਆਉਂਦਿਆਂ ਵੀ ਉਧਰੋਂ ਕਿੰਨੇ ਵਜੇ ਬੱਸ ਚੱਲਦੀ ਹੈ ਫਿਰ?
ਉੱਧਰੋਂ ਸਵੇਰੇ ਸੱਤ ਵਜੇ ਚੱਲਦੀ ਹੈ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ।
ਓ,
ਠੀਕ ਹੈ। ਇਹ ਡੇਲੀ ਦੀ ਰੂਟੀਨ ਹੈਗੀ ਹੈ?
ਹਾਂਜੀ, ਡੇਲੀ। ਹਾਂਜੀ, ਡੇਲੀ, ਹਫ਼ਤੇ ਚਾਰ ਦਿਨ ਚੱਲਦੀ ਹੈ ਜੀ।
ਠੀਕ ਹੈ ਜੀ। ਇਹ ਕਿਵੇਂ ਤੇ
ਆਉਣ ਆਉਣ ਵਾਲੇ ਟਾਈਮ 'ਚ ਕਹਿੰਦੇ ਜੀ ਦੋ ਦਿਨ ਹੋਰ ਵਧਾਵਾਂਗੇ ਜੀ।
ਅੱਛਾ, ਦੋ ਦਿਨ ਹੋਰ ਚੱਲੇਗੀ।
ਹਾਂਜੀ
ਠੀਕ ਹੈ। ਇਹ ਕਿਵੇਂ ਰਿਸਪੌਂਸ ਕਿਵੇਂ ਰਹਿ ਰਿਹਾ ਜੀ ਵੈਸੇ, ਕਿਉਂਕਿ ਲੋਕ ਕੰਪੈਰੀਜ਼ਨ ਕਰਦੇ ਆ ਕਿ ਟ੍ਰੇਨ ਦਾ ਜਾਂ ਪਲੇਨ ਦਾ, ਮੈਨੂੰ ਲੱਗਦਾ ਪਲੇਨ ਦਾ ਤਾਂ ਸਫ਼ਰ ਬਾਹਲਾ ਮਹਿੰਗਾ ਹੋ ਜਾਂਦਾ ਹੈ, ਔਰ ਟ੍ਰੇਨ ਕਿੰਨਾ ਸਮਾਂ ਲਾ ਦਿੰਦੀ ਵੈਸੇ?
ਹਾਂਜੀ ਹਾਂਜੀ। ਟ੍ਰੇਨ ਵੀ ਭਾਜੀ ਦੱਸਦੀ ਆ, ਆਪਾਂ ਤਾਂ ਕਦੀ ਗਏ ਨਹੀਂ, ਹੁਣ ਸਵਾਰੀਆਂ ਹੀ ਦੱਸਦੀਆਂ, ਕਹਿੰਦੇ ਜੀ ਉਹ ਚਾਲੀ ਚਾਲੀ ਘੰਟੇ ਵੀ ਲਾ ਦਿੰਦੀ ਆ ਜੀ, ਛੱਤੀ ਘੰਟੇ ਵੀ ਲਾ ਦਿੰਦੀ ਆ, ਅਠੱਤੀ ਘੰਟੇ ਵੀ ਪਹੁੰਚ ਜਾਂਦੀ ਆ ਜੀ।
ਠੀਕ ਹੈ। ਠੀਕ ਹੈ।
ਬਹੁਤ ਜ਼ਿਆਦਾ।
ਬਾਕੀ ਸਾਡੇ ਨਾਲ ਆਏ ਆ ਜਿਹੜੇ ਪੈਸੰਜਰ, ਉਹ ਕਹਿੰਦੇ ਜੀ ਉੱਧਰੋਂ ਟਿਕਟ ਨਹੀਂ ਮਿਲਦੀ, ਵੇਟਿੰਗ 'ਚ ਆ ਜੀ।
ਠੀਕ ਹੈ।
ਇਸ ਕਰਕੇ ਇਹ ਦਿੱਕਤ ਆਉਂਦੀ ਹੈ ਜੀ।
ਠੀਕ ਹੈ। ਸੰਗਤ ਨੂੰ ਬਈ ਸਹੂਲਤਾਂ ਕੀ ਕੀ ਦਿੱਤੀਆਂ ਜਾਂਦੀਆਂ ਨੇ ਫਿਰ?
ਸੰਗਤ ਨੂੰ ਭਾਜੀ ਸਭ ਤੋਂ ਪਹਿਲਾਂ ਚਾਦਰ ਕੋਟਨ ਵਗੈਰਾ ਵਿਛੇ ਹੋਏ ਆ, ਪਾਣੀ ਦੀ ਬੋਤਲ ਦਿੱਤੀ ਜਾਂਦੀ ਹੈ ਜੀ ਇਹਨਾਂ ਨੂੰ ਸਾਰੀ ਸਹੂਲਤ।
ਜੀ। ਠੀਕ ਹੈ।
ਬਾਕੀ ਇਹ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਸਵਾਰੀ ਨਾਲ, ਉਹ ਕੰਪੇਅਰ ਕੀਤਾ ਜਾਂਦਾ ਗਾ। ਜਿੱਥੇ ਵੀ ਸਵਾਰੀ ਕਹਿੰਦੀ ਆ ਸਾਨੂੰ, ਅਸੀਂ ਬੱਸ ਰੋਕਦੇ ਹਾਂ ਜੀ, ਉੱਥੇ ਉਹਨਾਂ ਨੂੰ ਵਾਸ਼ਰੂਮ ਵਗੈਰਾ ਕਰਾਉਂਦੇ ਹਾਂ ਜੀ।
ਮੀਲ ਬਾਕਸ ਵੀ ਦੇਣਾ ਚਾਹੀਦਾ।
ਠੀਕ ਹੈ ਭਾਜੀ, ਵੈਸੇ ਲੋਕਾਂ ਨੂੰ ਅੱਜ ਕੱਲ੍ਹ ਲੰਬਾ ਸਫ਼ਰ ਹੁੰਦਾ ਤਾਂ ਇੰਟਰਨੈਟ ਦੀ ਵੀ ਜ਼ਰੂਰਤ ਪੈਂਦੀ ਹੈ, ਵਾਈਫਾਈ ਵਗੈਰਾ ਵੀ ਰੱਖਿਆ ਹੈ?
ਜੀ
ਵਾਈਫਾਈ ਹੈਗਾ ਜੀ, ਆਪਣੀ ਗੱਡੀ ਵਾਈਫਾਈ ਪ੍ਰੋਵਾਈਡ ਕਰਾਉਂਦੇ ਆ ਜੀ।
ਓ ਵਾਈਫਾਈ,
ਠੀਕ ਹੈ,
ਹਾਂਜੀ।
ਵਾਈਫਾਈ ਤੇ
ਵਾਈਫਾਈ
ਇਹ ਤਾਂ ਵਧੀਆ ਹੋ ਗਿਆ।
ਮੇਨ ਜ਼ਰੂਰਤ ਹੈ।
ਤਾਂ ਇਹ ਜਿਹੜੀ ਹੈ ਬੱਸ ਸ਼ੁਰੂ ਕੀਤੀ ਗਈ ਹੈ ਇੰਡੋ ਕੈਨੇਡੀਅਨ ਕੰਪਨੀ ਵੱਲੋਂ, ਤਾਂ ਇੱਕ ਵਾਰ ਤੁਸੀਂ ਨਜ਼ਰ ਮਾਰ ਕੇ ਦੇਖ ਲਓ ਅੰਦਰ ਦੁਬਾਰਾ ਤੋਂ। ਜੇਕਰ ਤੁਸੀਂ ਵੀ ਕੋਈ ਪਲਾਨ ਕਰਨਾ ਚਾਹੁੰਦੇ ਹੋ ਕਿ ਤੁਸੀਂ ਤੁਹਾਡਾ ਹਜ਼ੂਰ ਸਾਹਿਬ ਜਾਣ ਦਾ ਕੋਈ ਪਲਾਨ ਹੈਗਾ, ਤਾਂ ਉਸ ਤਰੀਕੇ ਦੇ ਨਾਲ ਤੁਸੀਂ ਵੀ ਇਹਦੀ ਬੁੱਕ ਕਰਵਾ ਸਕਦੇ ਹੋ, ਕਿਉਂਕਿ ਇੰਡੋ ਕੈਨੇਡੀਅਨ ਕੰਪਨੀ ਦੇ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ। ਇਹ ਸਿਰਫ ਇੱਕ ਜਾਣਕਾਰੀ ਵਾਸਤੇ ਵੀਡੀਓ ਬਣਾਈ ਗਈ ਹੈ। ਤੁਸੀਂ ਸਫ਼ਰ ਹਵਾਈ ਜਹਾਜ਼ ਤੇ ਕਰਨਾ, ਟ੍ਰੇਨ ਤੇ ਕਰਨਾ ਜਾਂ
ਹੂੰ ਉਹ ਤੁਹਾਡੀ ਮਰਜ਼ੀ ਆ।
ਉਹ ਮਰਜ਼ੀ ਆ, ਠੀਕ ਆ।
ਹਾਂ, ਇੰਡੋ ਕੈਨੇਡੀਅਨ ਕੋਈ ਕੰਪਨੀ ਆ, ਉਨ ਉਹਨਾਂ ਦੇ ਮੁਤਵਸਤ ਨਾਲ ਇਹ ਬੱਸ ਬਣਾਈ ਗਈ।
ਹਾਂ। ਹਮ।
ਅੱਛਾ ਯਾਰ, ਕਿਰਾਇਆ ਕਿੰਨਾ ਮੁਨਾਸਬ ਸੀ?
ਹਮ।
ਕਿਰਾਇਆ ਮੁਨਾਸਿਬ ਸੀ ਤੇ ਮਿਹਨਤ ਉਹਦੀ ਸਾਫ਼ ਸੁਥਰਾਈ ਵੇਖ ਕੇ ਤੇ ਮੈਨੂੰ ਉਹਦੇ ਬਿਸਤਰੇ ਵਗੈਰਾ ਦੇਖ ਕੇ
ਬਿਲਕੁਲ ਮੁਨਾਸਬ ਕਿਰਾਇਆ ਸੀ।
ਸਹੀ ਸੀ
ਇਹ
ਬਹੁਤ ਅੱਛਾ।
ਯਾਰ ਇਨਸਾਨ।
ਉਵੇਂ ਹੀ ਆ ਜਿਵੇਂ ਆਪਣੇ ਡਾਈਵੋ ਦੀਆਂ ਜਾਂ ਫੈਸਲ ਮੂਵਰ ਦੀਆਂ ਸਲੀਪਰ ਬੱਸਾਂ ਨੇ।
ਹਾਂ, ਇਨਸਾਨ ਬੈਡ ਬੈੱਡ ਤਰ੍ਹਾਂ ਹੀ ਉਹਨਾਂ ਨੇ ਸੀਟਾਂ ਬਣਾਈਆਂ, ਇਨਸਾਨ ਆਰਾਮ ਨਾਲ ਸੋ ਕੇ ਤੇ
ਹਾਂ, ਸਲੀਪਰ ਬੱਸਾਂ ਨੇ। ਹਾਂ, ਜਾ ਸਕਦਾ
ਹੂੰ
ਜਾ ਸਕਦਾ ਆ।
ਈਜ਼ੀ ਨੇ। ਹਾਂ।
ਜਿਵੇਂ ਮਰਜ਼ੀ ਸੋਵੋ ਲੱਤਾਂ ਫੈਲਾ ਕੇ ਤੁਸੀਂ।
ਹਾਂ, ਰਿਲੈਕਸ ਹੋ ਕੇ।
ਅਮੂਮਨ ਅਮੂਮਨ ਇਹ ਹੁੰਦਾ ਕਿ ਲੋਕ ਅਗਰ ਸੀਟਸ ਤੇ ਬਹਿੰਦੇ ਨੇ ਤੇ ਉਹ ਅ, ਪਾਉ ਦੇ ਵਿੱਚ ਸਵੈਲਿੰਗ ਹੋ ਜਾਂਦੀ ਆ, ਲੱਤਾਂ ਜਾਂ ਗੋਡਿਆਂ ਦਾ ਮਸਲਾ ਹੁੰਦਾ ਜਾਂ ਕਿਵੇਂ।
ਹਾਂ, ਲਟਕਾ ਲਟਕਾ ਕੇ, ਪਾਉ ਲਟਕਾ ਕੇ।
ਹਾਂ, ਮਤਲਬ ਮਤਲਬ ਆ
ਜਿਵੇਂ ਮਰਜ਼ੀ ਉਹ ਦੇਖਿਆ, ਉਹ ਜਰਮਨ ਫੈਮਿਲੀ ਜਿਹੜੀ ਸੀ ਉਹ ਕਿੰਨੀ
ਹਾਂ,
ਵੈਸੇ
ਰਿਲੈਕਸ ਹੋ ਕੇ ਬੈਠੀ ਹੋਈ ਸੀ।
ਰਿਲੈਕਸ ਹੋ ਕੇ ਲੇਟੀ ਹੋਈ ਸੀ।
ਵੈਸੇ ਉਹ ਜਿਹੜੇ ਸਰਦਾਰ ਜੀ ਕੋ ਜਿਹੜੇ ਉਹ ਸਰਦਾਰ ਜੀ ਕੋ ਪੁੱਛਿਆ, ਉਹਨਾਂ ਨੇ ਕਿਹਾ ਕਿ ਆ
ਤੇਰੇ ਤਰ੍ਹਾਂ ਬੈਠੀ ਸੀ ਉਹ। ਤੂੰ ਵੀ ਐਵੇਂ ਕਰਕੇ ਬਹਿੰਦੀ ਸੀ।
ਮੈਂ ਤੇ ਆਪ ਰਿਲੈਕਸ ਹੋ ਕੇ ਬਹਿ ਜਾਂਦੀ ਹਾਂ।
ਵਧੀਆ। ਹਮ ਉਹਨਾਂ ਨੇ ਕਿਹਾ ਕਿ ਇਹ ਵਧੀਆ ਗੱਲ ਆ ਕਿ ਮਤਲਬ ਕਿ ਪੰਜਾਬ 'ਚ ਆ ਬੱਸ ਚੱਲੀ ਆ, ਤਾਂ ਕਿ ਇਜ਼ੀਲੀ ਲੋਕ ਜਿਹੜੇ ਆ ਜਿਹੜੇ ਬਾਏ ਏਅਰ ਨਹੀਂ ਜਾ ਸਕਦੇ, ਉਹ ਬੱਸ ਤੇ ਜਾ ਸਕਣ
ਹਾਂ, ਲੋਕਾਂ ਦੀ ਅਸੈਸ ਹੋਵੇ, ਲੋਕ ਈਜ਼ੀਲੀ ਗੁਰਦੁਆਰਿਆਂ ਤੱਕ ਜਾ ਸਕਣ, ਬੱਸ ਤੇ ਜਾ
ਅੱਛਾ ਦੇਖੋ, ਉਹਨਾਂ ਨੇ
ਸ਼੍ਰੀ ਹਜ਼ੂਰ ਸਾਹਿਬ।
ਸਕਣ।
ਆਪਣੇ ਧਰਮ ਸਥਾਨ ਤੇ ਜਾਣ ਵਾਸਤੇ ਇਹ ਮਤਲਬ ਈਜ਼ੀਨੈਸ ਪੈਦਾ ਕੀਤੀ ਆ।
ਹਾਂ, ਸ਼੍ਰੀ ਹਜ਼ੂਰ।
ਹਾਂ, ਈਜ਼ੀਨੈਸ ਪੈਦਾ ਕੀਤੀ, ਕਿੱਡਾ ਸੋਹਣਾ ਉਹਨਾਂ ਨੇ ਇੱਕ ਪ੍ਰੋਜੈਕਟ ਕੱਢਿਆ ਬਹੁਤ।
ਹੂੰ
ਮਤਲਬ ਕਿ ਹੁਣ ਅਗਰ ਜਿੰਨਾ ਕੋਈ ਇੰਨੇ ਨਹੀਂ ਆ ਬਈ, ਉਹ ਨਹੀਂ ਪੇ ਕਰ ਸਕਦੇ, ਬਾਏ ਏਅਰ ਨਹੀਂ ਜਾ ਸਕਦੇ, ਤੇ ਉਹ ਈਜ਼ੀਲੀ ਸ਼੍ਰੀ ਹਜ਼ੂਰ ਸਾਹਿਬ ਜਿਹੜੇ ਆ ਉਹ ਬੱਸ ਦੇ ਜ਼ਰੀਏ ਜਾ ਸਕਦੇ।
ਹੂੰ ਹਾਂ, ਲੇਕਿਨ ਉਹਨਾਂ ਨੂੰ ਲੇਕਿਨ ਉਹਨਾਂ ਨੂੰ ਦੇਖੋ ਨਾ, ਬਾਏ ਏਅਰ ਜਾਣ 'ਚ ਵੀ ਟਿਕਟ ਦਾ ਪ੍ਰੋਬਲਮ ਹੋ ਰਿਹਾ ਵਾ, ਟ੍ਰੇਨ 'ਚ ਜਾਣ ਦਾ ਵੀ ਟਿਕਟ ਦਾ ਪ੍ਰੋਬਲਮ ਹੋ ਰਿਹਾ ਕਿ ਵਾਪਸੀ ਦੀ ਉੱਥੋਂ ਨਹੀਂ ਮਿਲ ਰਹੀ।
ਹੂੰ।
ਹਾਂ,
ਠੀਕ ਆ, ਤੇ ਇਹ ਜਿਹੜੀਆਂ ਬੱਸਾਂ ਜਿਵੇਂ ਜਾਣਗੀਆਂ ਐਵੇਂ ਉੱਥੋਂ ਸੰਗਤਾਂ ਨੂੰ ਵਾਪਸ ਲੈ ਕੇ ਵੀ ਆਉਂਦੀਆਂ ਹੋਣਗੀਆਂ।
ਵਾਪਸ ਲੈ।
ਹੋਰ ਇਹਨਾਂ ਨੇ ਇਹਨਾਂ ਦਾ ਹੁੰਦਾ ਹੋਏਗਾ ਇੱਕ ਦਿਨ ਦਾ, ਇੱਕ ਡੇਢ ਦਿਨ ਦਾ ਸਟੇ ਕਰਦੀ ਹੋਏਗੀ ਇਹੀ ਬੱਸ, ਤੇ ਜਿਹੜੀ ਦੂਸਰੀ ਆ ਉਹ ਆਪਣੇ ਰੂਟ ਤੇ ਚੱਲਦੀ ਹੋਏਗੀ।
ਹੂੰ। ਹਾਂ, ਐਂ ਤਾਂ ਚਾਰ ਦਿਨ ਚੱਲਦੀ ਹੈ ਤੇ ਮਜ਼ੀਦ ਹੋ ਸਕਦਾ ਦੋ ਦਿਨ ਹੋਰ ਵਧਾ ਦੇਣ।
ਹਾਂ,
ਹੂੰ
ਹੂੰ।
ਲੇਕਿਨ ਸਹੀ ਮੈਨੂੰ ਵੈਸੇ ਵਧੀਆ ਕੰਮ ਲੱਗਾ,
ਮੈਨੂੰ ਖੁਦ
ਬਹੁਤ ਅੱਛੀ ਬੱਸ ਲੱਗੀ ਮੈਨੂੰ ਤਾਂ, ਬੱਸ ਬਹੁਤ
ਵਧੀਆ ਕੰਮ ਲੱਗਾ।
ਮੈਨੂੰ ਖੁਦ ਮਜ਼ਾ ਆਇਆ ਵੇਖ ਕੇ।
ਅੱਛੀ ਲੱਗੀ ਹੈ। ਹੂੰ।
ਤੇ ਮਤਲਬ ਵਧੀਆ ਗੱਲ ਆ ਲੱਗੀ ਹੈ ਕਿ ਪੰਜਾਬ ਦੇ ਸ਼ਹਿਰਾਂ 'ਚ ਚੱਲੇਗੀ।
ਹਾਂ,
ਹੂੰ
ਸਭ ਤੋਂ ਵਧੀਆ ਗੱਲ ਆ ਲੱਗੀ।
ਲੋਕ ਜਿਹੜਾ ਮਰਜ਼ੀ ਹਜ਼ੂਰ ਸਾਹਿਬ ਜਾ ਸਕਦੇ ਨੇ।
ਅੱਛਾ, ਸਿਰਫ ਪਾਣੀ ਦੇ ਰਿਹਾ ਵਿੱਚ ਨਹੀਂ ਯਾਰ, ਵਿੱਚ ਥੋੜਾ ਜਿਹਾ ਕੋਈ ਮੀਲ ਬਾਕਸ ਵੀ।
ਮੀਲ ਬਾਕਸ ਵੀ ਦੇਣਾ ਚਾਹੀਦਾ ਵਿੱਚ
ਹਾਂ
ਹਾਂ
ਨਾ, ਥੋੜਾ ਜਿਹਾ ਰਿਫਰੈਸ਼ਮੈਂਟ ਦੇਣੀ ਚਾਹੀਦੀ ਹੈ।
ਯਾਰ, ਦਿੰਦੇ ਹੋਣਗੇ, I think ਹੋਏਗਾ ਅੰਦਰ।
ਹਾਂ, ਮੇਬੀ। ਔਰ ਸਭ ਤੋਂ ਵੱਡੀ ਵੇਖ ਲਓ ਵਾਈਫਾਈ।
ਹਾਂ, ਵਾਈਫਾਈ ਅੰਦਰ ਹੈਗੀ ਆ ਤੇ ਜ਼ਾਹਿਰ ਸੀ ਗੱਲ ਆ।
ਵਾਈਫਾਈ ਤੇ ਅੱਜ ਕੱਲ੍ਹ it is a part of life ਬਣ ਗਿਆ ਨਾ।
ਹਾਂ ਯਾਰ, ਵੈਸੇ ਤੁਸੀਂ ਅ, ਅਸੀਂ ਸਾਡੇ ਪਾਕਿਸਤਾਨ ਬੱਸਾਂ ਵਾ ਨਾ, ਅ, ਤੇ ਉਹਦੀ ਜਿਹੜੀ ਦਰਮਿਆਨ ਦੀ ਜਗ੍ਹਾ ਵਾ ਨਾ, ਉਹ ਜ਼ਿਆਦਾ ਹੁੰਦੀ ਆ ਤੇ ਸੀਟਾਂ ਜਿਹੜੀਆਂ ਉਹ ਇੰਨੀਆਂ ਇੰਨੀਆਂ ਹੁੰਦੀਆਂ ਵਾ।
ਹਾਂ। ਹਮ।
ਤੇ ਇੱਥੇ ਸੀਟਾਂ ਖੁੱਲੀਆਂ ਸੀਗੀਆਂ ਤੇ ਦਰਮਿਆਨ ਦੀ ਜਗ੍ਹਾ ਜਿਹੜੀ ਉਹ ਘੱਟ ਸੀਗੀ।
ਹੂੰ।
ਇੰਝ ਹੀ ਆਪਣੀ ਵੀ ਬੱਸਾਂ ਹੋਣੀਆਂ ਚਾਹੀਦੀ ਹੈ।
ਆ ਘੱਟ ਹੀ ਘੱਟ ਹੀ ਹੋਵੇ, ਠੀਕ ਆ, ਡਜ਼ਨਟ ਮੈਟਰ, ਉਹ ਆਰਾਮ ਨਾਲ ਬੰਦਾ ਉੱਤੋਂ ਲੰਘ ਜਾਂਦਾ ਵਾ।
ਹਾਂ, ਮਤਲਬ ਹਾਂ, ਹੁਣ ਸਾਈ ਮੈਂ ਸਾਹੀਵਾਲੋਂ ਸਾਦਕਾਬਾਦ ਆਈ ਆ ਨਾ, ਤੇ ਇੰਨੀਆਂ ਇੰਨੀਆਂ ਸੀਟਾਂ ਸੀਗੀਆਂ, ਤੁਸੀਂ ਯਕੀਨ ਮੰਨੋ ਕਿ ਮੇਰੀਆਂ ਲੱਤਾਂ ਥੱਕ ਗਈਆਂ ਤੇ ਮੈਂ ਕਿਹਾ ਚੱਲ।
ਤੇ ਹੂੰ ਕਿਹੜੀ ਬੱਸ ਸੀ? ਕਿਹੜੀ ਬੱਸ ਸੀ?
ਹੈਂ, ਆ ਮੰਠਾੜ ਜਿਹੜੀ ਜਾਂਦੀ ਆ।
ਵੜੈਚਾਂ ਵਾਲੀ।
ਵੜੈਚਾਂ ਵਾਲੀ ਉਹੀ।
ਹਮ ਅੱਛਾ।
ਤੇ ਉਹ ਚ- ਮਤਲਬ ਉਹਦੇ 'ਚ ਚੰਗੀਆਂ ਵੀ ਹੋਣਗੀਆਂ, ਲੇਕਿਨ ਜਿਹੜੀ ਬੱਸ ਤੇ ਟਿਕਟ ਵੀ ਯਾਰ ਚੰਗਾ ਭਲਾ ਕਿਰਾਇਆ ਸੀਗਾ, ਦੋ ਹਜ਼ਾਰ ਰੁਪਇਆ ਕਿਰਾਇਆ ਸੀਗਾ ਇੱਕ ਸੀਟ ਦਾ।
ਹਾਂ। ਹੂੰ।
ਇੰਨਾ ਜ਼ਿਆਦਾ?
ਦੋ ਹਜ਼ਾਰ ਕਿਰਾਇਆ ਸੀਗਾ ਤੇ ਉਹ ਸੀਟ ਤੇ ਜਾਣ ਲੱਗੇ, ਹਾਂ ਹਾਂ,
ਏਸੀ ਕੋਚ ਸੀ?
ਸਾਹੀਵਾਲ
ਜਾਣ
ਆਹੋ, ਹੋਏਗੀ ਵੜੈਚਾਂ
ਦਾ।
ਲੱਗੇ ਤੇ ਸ- ਸਹੀ ਸੀਗੀ ਫੇਰ ਵੀ, ਲੇਕਿਨ ਆਉਣ ਲੱਗੇ ਸੀਟ ਇੰਨੀ ਕੁ ਸੀਗੀ ਤੇ ਮੈਂ ਕਿਹਾ ਮੇਰੀ ਲੱਤ ਥੱਕ ਗਈ, ਮੈਂ ਕਿਹਾ ਲੱਤ ਉੱਤੇ ਕਰਦੀ ਆ, ਪਰ ਨਹੀਂ, ਸੀਟ ਬਹੁਤ ਛੋਟੀ ਸੀਗੀ।
ਵਾਲੀ।
ਨਾਰੋਵਾਲ ਜਿਹੜੀ ਗੱਡੀ ਜਾਂਦੀ ਉਹਦਾ ਪੱਚੀ ਸੌ ਰੁਪਇਆ ਕਿਰਾਇਆ।
ਹਮ
ਵੀ ਮੈਨੂੰ ਵੈਸੇ ਨਾ ਮ, ਇੱਥੇ ਆਪਣੇ ਸਿਰਫ ਡੈਵੋ ਹੀ ਆ ਇੱਕ ਜਿਹੜੀ ਮੈਨੂੰ ਚੰਗੀ ਲੱਗਦੀ ਆ, ਬਾਕੀ ਇਹ ਬੱਸਾਂ ਬੁੱਸਾਂ ਜਿਹੜੀਆਂ ਹੁਣ ਜੇ ਗ੍ਰੀਨ ਬੱਸ ਕੱਢੀ ਆ ਉਹ ਵਾਵਾ
ਹੂੰ, ਫੈਸਲ ਮੂਵਰ ਵੀ ਅੱਛੀ ਵੈਸੇ।
ਕੋਈ ਅ,
ਮੁਹੱਈਆ।
ਹੂੰ।
ਬਹੁਤ ਜ਼ਿਆਦਾ ਕਿਰਾਏ ਨੇ। ਹੁਣ ਆ ਅਸੀਂ ਗਏ ਸੀ ਨਾ ਕਰਾਚੀ ਤੇ ਸਾਢੇ ਛੇ ਛੇ ਹਜ਼ਾਰ ਦੀ ਟਿਕਟ ਸੀ ਟ੍ਰੇਨ ਦੀ, ਉਹ ਵੀ ਲੋਅਰ ਏਸੀ ਦੀ, ਬਿਜ਼ਨਸ ਕਲਾਸ ਦੀ ਸੀ।
ਯਾਰ ਕਿਰਾਏ ਵਾਕਈ ਬਹੁਤ ਜ਼ਿਆਦਾ ਹੈ ਇੱਥੇ, ਮਨ ਆ ਮੁਨਾਸਿਬ ਸੀ।
ਛੇ ਹਜ਼ਾਰ ਦੀ ਟਿਕਟ ਸੀ।
ਹਾਂ, ਬਹੁਤ ਕਿਰਾਇਆ। ਬਾਕੀ ਅਮਰੀਨ ਬਾਜੀ ਪਤਾ ਨੀ ਕੀ ਸੋਚੀ ਪੈ ਗਈ ਆ।
ਚਲੋ ਬਹਰਹਾਲ ਵਧੀਆ। ਅਮਰੀਨ ਬਾਜੀ ਨੂੰ ਇਹ ਮੈਂ ਬੱਸ 'ਚ ਕਦੋਂ ਬਵਾਂਗੀ, ਐਵੇਂ ਦੀ ਬੱਸ 'ਚ।
ਅਮਰੀਨ ਬਾਜੀ ਹੁਣ ਸੋਚ ਰਹੀ ਹੋਏਗੀ ਕੋਈ ਵੀ, ਅਸੀਂ ਅਸੀਂ ਹੁਣ ਅਮਰੀਨ ਬਾਜੀ ਪਹਿਲਾਂ ਕੀ ਸੋਚ ਰਹੀ ਹੋਏਗੀ, ਮੈਂ ਵੀ ਇੱਕ ਬੱਸ ਬਣਾ ਲਵਾਂ ਤੇ ਕਿੰਨਾ ਬਿਜ਼ਨਸ ਹੋਵੇ।
ਹਾਂ।
ਹੈਂ।
ਮੈਂ ਵੈਸੇ ਮੈਂ ਵੈਸੇ ਬੱਸ ਦਾ ਸਫ਼ਰ ਬਹੁਤ ਘੱਟ ਕੀਤਾ।
ਅਸੀਂ ਇੱਕ ਅਸੀਂ ਇੱਕ ਵੀਡੀਓ ਦੇਖੀ।
ਨਹੀਂ, ਮੇਰੀ ਗੱਲ ਸੁਣ, ਇਹ ਜਿਹੜੀ ਕੋਈ ਆਪਾਂ ਵੀਡੀਓ ਵੇਖਣੀ ਹੈ ਨਾ, ਇਹ ਉਹਦੇ 'ਚ ਖੋ ਜਾਂਦੀ, ਉਹਦੇ 'ਚ ਪਹੁੰਚ ਜਾਂਦੀ ਆ।
ਹਾਂ, ਇਹ ਉਹਦੇ ਤੋਂ ਅਸੀਂ ਉਹ ਵੀਡੀਓ ਦੇਖੀ ਸੀਗੀ ਸੌ ਰੁਪਏ ਦੇ ਵਿੱਚ ਜਿਹੜਾ ਬੁਫੇ ਸੀਗਾ, ਤੇ ਬਈ ਵੀਡੀਓ ਖਤਮ ਹੋਈ, ਅਸੀਂ ਬਾਹਰ ਨਿਕਲੇ ਤੇ ਸਜਾਦ ਭਾਈ ਨੂੰ ਜਾ ਕੇ ਕਹਿੰਦੀ, ਸਜਾ ਮੈਂ ਸਜਾਦ ਮੈਂ ਨਾ ਇੱਕ ਬਿਜ਼ਨਸ ਸੋਚਿਆ ਵਾ।
ਪਲੇਟ। ਅੱਛਾ। ਹਾਂ, ਇਹੀ ਗੱਲ ਮੈਂ ਤੁਹਾਨੂੰ ਦੱਸਣ ਲੱਗੀ ਸੀ ਕਿ ਮੈਂ ਵੀਡੀਓ ਤੋਂ ਮਤਲਬ ਹਟ ਕੇ ਮੈਂ ਤੁਹਾਨੂੰ ਦੱਸਣ ਲੱਗੀ ਆ, ਇਹ ਰੋਜ਼ ਹੁਣ ਇਹਨੇ ਭਾਈ ਸਜਾਦ ਦਾ ਸਿਰ ਖਾਦਾ ਕਿ ਮੈਂ ਆ ਢਾਬਾ ਸ਼ੁਰੂ ਕਰਨਾ ਜਿਹ 'ਚ ਸੌ ਦੀ ਥਾਲੀ ਲਾਉਣੀ ਆ।
ਮੈਂ ਹਾਂ, ਥਾਲੀ ਲਾਣੀ ਆ ਸੇ ਹੋਏ।
ਹੂੰ, ਭੈਣਾਂ ਦਾ ਢਾਬਾ।
ਭੈਣਾਂ ਦਾ ਢਾਬਾ, ਭੈਣਾਂ ਦਾ ਢਾਬਾ।
ਭੈਣਾਂ ਦਾ ਢਾਬਾ ਚਲਾਉਣਾ।
ਚਲੋ ਬਹਰਹਾਲ ਵਧੀਆ ਲੱਗੀ ਜੀ ਸਾਨੂੰ, ਇਨਫੋਰਮੇਟਿਵ ਵੀਡੀਓ ਵੀ ਸੀ।
ਹੂੰ, ਮੈਨੂੰ ਬੱਸ ਬਹੁਤ ਅੱਛੀ ਲੱਗੀ ਹਾਂ।
ਚਲੋ ਸਾਨੂੰ ਵੀ ਪਤਾ ਚੱਲਿਆ ਕਿ ਮਤਲਬ ਪੰਜਾਬ ਦੇ ਐਵੇਂ ਧਾਰਮਿਕ ਸਥਾਨ ਤੇ ਜਾਣ ਵਾਸਤੇ ਵੀ ਬਹੁਤ ਮਤਲਬ
ਹੂੰ।
ਅੱਛੇ ਇਕਦਾਮਾਤ ਕੀਤੇ ਨੇ ਹਾਂ।
ਪੰਜਾਬੀਆਂ ਨੂੰ, ਸਿੱਖ ਭੈਣ ਭਰਾਵਾਂ ਨੂੰ ਮਤਲਬ ਕਾਫੀ ਅੱਛਾ।
ਕੈਨੇਡਾ ਦੀ ਤੁਸੀਂ ਉਹਦੇ ਨਾਲ ਮਦਦ ਦੇ ਨਾਲ ਬਹੁਤ ਅੱਛਾ ਪ੍ਰੋਜੈਕਟ ਸ਼ੁਰੂ ਕੀਤਾ ਹੈ ਨਾ।
ਹਮ ਬਿਲਕੁਲ, ਜ਼ਬਰਦਸਤ।
ਹੂੰ।
ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।